ਅਸੀਂ ਦਰਬਾਰ ਸਾਹਿਬ ਮੱਥਾ ਟੇਕਣ ਲਈ ਜਾਣ ਲੱਗੇ, ਤੜਕੇ ਦਾ ਟਾਈਮ ਸੀ, ਗਾਗਰ ਜਦੋਂ ਲੈ ਕੇ ਆਏ ਆ, ਉਦੋਂ ਬਾਅਦ ਚ ਲੰਗਰ ਹਾਲ 'ਚ ਜਾਣ ਲੱਗੇ, ਫਰਸ਼ 'ਤੇ ਨਾ ਇੱਕ ਮਾਤਾ ਪਈ ਸੀ ਅਤੇ ਇੱਕ ਉਹਦਾ ਮੈਨੂੰ ਲੱਗਦਾ ਛੇ ਸੱਤ ਕੁ ਮਹੀਨੇ ਦਾ ਬੱਚਾ ਸੀ ਅਤੇ ਇੱਕ ਕੁੜੀ ਉਹਦੇ ਇੱਧਰਲੇ ਪਾਸੇ ਪਈ ਸੀ।
ਜੀ।
ਉਹ ਕੁੜੀ 'ਤੇ ਚਾਦਰ ਸੀਗੀ ਥੋੜ੍ਹੀ ਜਿਹੀ, ਜਿਹੜਾ ਛੋਟਾ ਬੱਚਾ ਸੀ, ਜਿਵੇਂ ਬੱਚੇ ਨੀਂਦ 'ਚ ਉੱਠ ਕੇ ਬਹਿ ਨਹੀਂ ਜਾਂਦੇ, ਅਤੇ ਇੱਦਾਂ ਉਹ ਬੱਚੀ ਰੋ ਰਹੀ ਸੀ ਬਹੁਤ ਜ਼ਿਆਦਾ।
ਹਾਂਜੀ। ਜੀ।
ਹੁਣ ਉਹਨੂੰ ਉਹ ਰੋਂਦੀ ਨੂੰ ਦੇਖ ਕੇ ਉਹਦੀ ਮਾਂ ਵਿਚਾਰੀ ਸੁੱਤੀ ਪਈ ਸੀ, ਉਹਨਾਂ ਕੋਲ ਚਾਦਰ ਨਹੀਂ ਸੀ ਵੱਡੀ ਕਿ ਤਿੰਨਾਂ 'ਤੇ ਲੈ ਸਕੀ, ਉਹਨੂੰ ਠੰਡ ਲੱਗਦੀ ਹੋਣੀ ਵਿਚਾਰੀ ਨੂੰ, ਫਰਸ਼ ਠੰਡਾ ਸੀਗਾ ਥੱਲੇ। ਹੁਣ ਖੜ੍ਹੇ ਜਮਾਂ ਦਰਬਾਰ ਸਾਹਿਬ ਉੱਥੋਂ ਐਂ ਦੀਂਹਦਾ ਮਹਾਰਾਜ ਹੈ ਨਾ, ਅਤੇ ਉੱਥੋਂ ਫਿਰ ਜਦੋਂ ਉਹਨੂੰ ਮੈਂ ਦੇਖਿਆ, ਮਤਲਬ ਮੇਰੇ ਅੰਦਰ ਇੱਕਦਮ ਹੀ ਐਂ ਜਿਹਾ ਆਇਆ ਵੀ ਪਰਮਾਤਮਾ ਵੀ ਇਹ ਵੀ ਜੀਵਨ ਹੈ, ਵੀ ਇੱਕ ਉਹ ਵੀ ਜੀਵਨ ਹੈ ਵੀ ਜਿਹਦੇ ਬੱਚੇ ਦੇ ਆਲੇ ਦੁਆਲੇ ਮੈਂ ਕਹਿੰਦਾ ਦਸ ਨੌਕਰ ਸੁੱਤੇ ਪਏ ਤੋਂ ਵੀ ਖੜ੍ਹੇ ਨੇ, ਵੀ ਬੱਚਾ ਤਾਂ ਇਹ ਵੀ ਇਹੀ, ਇਹਨੂੰ ਕੀ ਪਤਾ ਛੇ ਚਾਰ ਚਾਰ ਪੰਜ ਮਹੀਨੇ ਦਾ ਜਵਾਕ ਹੈ, ਇਹਨੂੰ ਕੀ ਪਤਾ ਕਿ ਗਰੀਬੀ ਕੀ ਆ, ਅਮੀਰੀ ਕੀ ਆ।
ਜੀ। ਹੂੰ ਬਿਲਕੁਲ। ਬਿਲਕੁਲ।
ਇਹ ਨਾ ਜੀ ਪਰਮਾਤਮਾ ਨਾਲ ਕਨੈਕਟ ਹੋਣ ਵਾਲੀਆਂ ਚੀਜ਼ਾਂ ਨੇ, ਇਹ ਪਰਮਾਤਮਾ ਹੀ ਆ।
ਬਿਲਕੁਲ।
ਜੇ ਠੀਕ ਹੈ, ਜੇ ਤੁਹਾਨੂੰ ਮਹਾਰਾਜ ਨੇ ਬੁਲੰਦੀਆਂ ਬਖਸ਼ੀਆਂ, ਤਰੱਕੀ ਬਖਸ਼ੀ, ਤੇ ਉਹ ਵੀ ਉਹਦਾ ਸ਼ੁਕਰ ਹੀ ਹੈ।
ਜੀ।
ਪਰ ਉੱਥੇ ਵੀ ਉਹ ਹੁਣ ਪਿਆ, ਤੁਸੀਂ ਦੇਖੋ ਆਪਾਂ ਕਹਿੰਦੇ ਹਾਂ ਵੀ ਗੁਰੂ ਘਰੋਂ ਲਓ ਸਾਰਾ ਕੁਛ, ਉਹ ਤਾਂ ਗੁਰੂ ਘਰ ਦੇ ਵਿੱਚ ਪਏ ਆ ਜੀ ਤਿੰਨੇ ਜਣੇ।
ਹੂੰ ਹੂੰ
ਇੱਥੋਂ ਤੁਹਾਨੂੰ ਇਹ ਸਮਝ ਲੈਣਾ ਚਾਹੀਦਾ ਵੀ ਮਹਾਰਾਜ ਦੀ ਰਜ਼ਾ ਹੀ ਵੱਡੀ ਹੈ, ਜਿੱਥੇ ਤੁਹਾਨੂੰ ਰੱਖਦਾ ਤੁਹਾਨੂੰ ਸੱਤ ਵਚਨ ਕਹਿ ਕੇ ਸ਼ੁਕਰਾਨਾ ਕਰਕੇ ਹੀ ਰਹਿਣਾ ਚਾਹੀਦਾ।
ਬਿਲਕੁਲ।
ਕਨੈਕਟੀਵਿਟੀ ਦੀ ਗੱਲ ਹੈ, ਕਨੈਕਟੀਵਿਟੀ ਤੁਸੀਂ ਦਰੱਖਤਾਂ ਚੋਂ ਲੈ ਲਓ, ਜਾਨਵਰਾਂ ਚੋਂ ਲੈ ਲਓ, ਕਈ ਵਾਰੀ ਕਿਸੇ ਦੀ ਗੱਲ ਚੋਂ ਇੰਨੀ ਕੁ ਜ਼ਿਆਦਾ ਜਿੱਥੇ ਕਨੈਕਟੀਵਿਟੀ ਦਾ ਪਰਮਾਤਮਾ ਦੀ ਸਿੰਪਲ ਸ਼ਬਦਾਂ 'ਚ ਜਿਵੇਂ ਤੁਹਾਨੂੰ ਦੱਸਾਂ, ਜਿੱਥੇ ਤੁਸੀਂ ਪਰਮਾਤਮਾ ਦੀ ਗੱਲ ਸ਼ੁਰੂ ਕਰਤੀ ਉੱਥੇ ਹੀ ਪਰਮਾਤਮਾ ਦੀ ਕਨੈਕਟੀਵਿਟੀ ਹੈ।
ਬਿਲਕੁਲ।
ਉੱਥੇ ਅੰਗ ਸੰਗ ਸਹਾਈ ਐਨਰਜੀ ਦੀ ਆਪਾਂ ਪਹਿਲਾਂ ਗੱਲ ਕਰਦੇ ਸੀ, ਉਹ ਐਨਰਜੀ ਔਰਾ ਬਦਲ ਦਿੰਦੀ ਹੈ ਜਿੱਥੇ ਪਰਮਾਤਮਾ ਦੀ ਗੱਲ ਹੋ ਗਈ।
ਜੀ।
ਸੋ ਕਨੈਕਟੀਵਿਟੀ ਕਿਸੇ ਵੀ ਟਾਈਮ ਹੋ ਸਕਦੀ ਹੈ, ਕੋਈ ਸ਼ਬਦ ਸੁਣ ਕੇ, ਇਹ ਨਹੀਂ ਹੈਗਾ ਵੀ ਕੋਈ ਧਾਰਮਿਕ ਸੁਣ ਕੇ, ਕੋਈ ਮਾੜੀ ਚੀਜ਼ ਸੁਣ ਕੇ ਵੀ ਕਨੈਕਟੀਵਿਟੀ ਹੋ ਸਕਦੀ ਹੈ ਕਿ ਤੁਸੀਂ ਸੋਚ ਲੈਂਦੇ ਹੋ ਅੱਛਾ ਯਾਰ ਐਂ ਵੀ ਹੋ ਜਾਂਦਾ ਤੇ ਪਰਮਾਤਮਾ ਐਂ ਵੀ ਕਰ ਦਿੰਦਾ, ਕਿਉਂਕਿ ਕਰਦਾ ਤਾਂ ਸਾਰਾ ਕੁਝ ਉਹੀ ਹੈ ਜੀ।
ਹੂੰ ਹਾਂ, ਸੋ ਸਵਾਲ ਹੁਣ ਇੰਦਰ ਨੂੰ ਹੈ, ਜਵਾਬ ਜਾਸੀ ਦੇਣਗੇ, ਠੀਕ ਹੈ। ਹਮਸਫਰ ਕਹਿੰਦੇ ਪਰਮਾਤਮਾ ਸੋਚ ਕੇ ਬਣਾ ਕੇ ਪਹਿਲੇ ਲਿਖੀਆਂ ਹੁੰਦੀਆਂ, ਜਿਹਨੇ ਜਿੱਥੇ ਪਹੁੰਚਣਾ ਉੱਥੇ ਪਹੁੰਚ ਹੀ ਜਾਣਾ।
ਜੀ
ਪਰ ਕਹਿੰਦੇ ਹਮਸਫਰ ਉਹੀ ਨਹੀਂ ਹੁੰਦਾ ਜਿਹੜਾ ਵਿਆਹ ਕੇ ਨਾਲ ਜਾਂਦਾ ਹੈ।
ਜੀ
ਕਈ ਵਾਰ ਵਿਆਹ ਕੇ ਨਾਲ ਗਿਆ ਵਾਲਾ ਬੰਦਾ ਵੀ ਤੁਹਾਡਾ ਹਮਸਫਰ ਬਣ ਨਹੀਂ ਪਾਉਂਦਾ ਚਾਹ ਕੇ ਵੀ ਪੂਰੀ ਜ਼ਿੰਦਗੀ।
ਬਿਲਕੁਲ ਬਿਲਕੁਲ
ਤੇ ਕਈ ਵਾਰ ਕੋਈ ਬਿਨਾਂ ਵਿਆਹ ਤੋਂ ਵੀ ਆਪਣੇ ਬਿਲਵਡ ਨੂੰ ਜਾਂ ਆਪਣੇ ਪਿਆਰ ਕਰਨ ਵਾਲੇ ਨੂੰ ਉਹਦੀ ਮਦਦ ਕਰਕੇ ਉਹਨੂੰ ਉੱਥੋਂ ਤੱਕ ਪਹੁੰਚਾ ਹੀ ਦਿੰਦਾ ਜਿੱਥੋਂ ਤੱਕ ਉਹਦੀ ਵਾਹ ਚੱਲਦੀ ਹੈ।
ਜੀ
So there is a difference. ਇੱਕ ਹਮਸਫਰ ਜੋ ਜ਼ਿੰਦਗੀ ਦੇ ਵਿੱਚ ਵਿਆਹ ਕੇ ਆਉਂਦਾ, ਇੱਕ ਹਮਸਫਰ ਵਿਆਹ ਤਾਂ ਨਹੀਂ ਹੋ ਪਾਉਂਦਾ ਪਰ ਫਿਰ ਵੀ ਨਾਲ ਤੁਰਨ ਦੀ ਕੋਸ਼ਿਸ਼ ਕਰਦਾ ਹੈ।
ਜੀ।
ਸੋ ਬੇਸਿਕਲੀ ਹਮਸਫਰ, ਕੰਪੈਟੀਬਿਲਿਟੀ ਤੇ ਕਨੈਕਸ਼ਨ, ਇਹ ਮੈਂ ਤੁਹਾਡੇ ਕੋਲੋਂ ਜਾਣਨਾ ਚਾਹਾਂਗੀ। ਆਮ ਸ਼ੋਰ ਤੁਸੀਂ ਗੈਟ ਕੀਤਾ ਮੈਂ ਕੀ ਪੁੱਛਿਆ।
ਹਾਂ ਮੈਨੂੰ ਹਾਂਜੀ ਮੈਨੂੰ ਲੱਗਦਾ ਵੀ ਉਹ ਚੱਕਰ ਇਹ ਹੁੰਦਾ ਵੀ ਜ਼ਿਆਦਾਤਰ ਇਹ ਹੁੰਦਾ ਕਿ ਜਿੱਥੇ ਤੁਹਾਡਾ ਤੁਹਾਡਾ ਪਰਿਵਾਰ ਹੈ ਜਿਹੜਾ, ਜਿਹਦੇ ਨਾਲ ਤੁਹਾਡਾ ਵਿਆਹ ਹੋਇਆ, ਜਦੋਂ ਤੁਸੀਂ ਮਹਾਰਾਜ ਦੀ ਹਜ਼ੂਰੀ ਚ ਲਾਵਾਂ ਲੈ ਲੈਂਦੇ ਹੋ, ਮੈਂ ਇਹਨੂੰ ਅੱਗੇ ਤੁਹਾਨੂੰ ਵਿਆਖਿਆ ਕਰਦਾ ਇਸ ਚੀਜ਼ ਦੀ, ਤੇ ਤੁਹਾਡੇ ਲਈ ਸਾਰਾ ਕੁਝ ਮਰਨਾ ਜਿਉਣਾ ਇਕੱਠੇ ਹੋ ਜਾਂਦਾ, ਇੱਕ ਦੂਜੇ ਦੇ ਦੁੱਖ ਸੁੱਖ 'ਚ ਤੁਹਾਨੂੰ ਸਹਾਈ ਹੋਣਾ ਪੈਂਦਾ।
ਹਾਂਜੀ।
ਇਹ ਤੁਹਾਡੀ ਕਮਿਟਮੈਂਟ ਹੈ ਉਸ ਰਿਸ਼ਤੇ ਲਈ।
ਜੀ।
ਕਈ ਵਾਰੀ ਤੁਸੀਂ ਨਹੀਂ ਵੀ ਚਾਹੁੰਦੇ ਪਰ ਤੁਸੀਂ ਕਮਿਟਡ ਹੋ, ਤੁਹਾਨੂੰ ਉਹ ਚੀਜ਼ਾਂ ਕਰਨੀਆਂ ਪੈਣੀਆਂ ਨੇ, ਚਾਹੇ ਤੁਸੀਂ ਦਿਲੋਂ ਕਰੋ ਨਾ ਕਰੋ, ਇਹ ਮੈਟਰ ਨਹੀਂ ਕਰਦੀਆਂ, ਕਿਉਂਕਿ ਤੁਸੀਂ ਮਹਾਰਾਜ ਦੀ ਹਜ਼ੂਰੀ 'ਚ ਅਰਦਾਸ ਕੀਤੀ ਹੈ।
ਹੂੰ ਬਿਲਕੁਲ। ਜੀ।
ਫਿਰ ਜੇ ਤੁਸੀਂ ਉਹ ਨਹੀਂ ਕਰਦੇ ਫਿਰ ਜ਼ਿੰਮੇਵਾਰ ਮਹਾਰਾਜ ਬਣ ਜਾਂਦਾ, ਉਹ ਤੁਹਾਡਾ ਹਿਸਾਬ ਕਿਤਾਬ ਉਹਨੇ ਕਰਨਾ।
ਹਾਂਜੀ।